ਅੱਜ ਜ਼ਿਲ੍ਹਾ Kapurthala ਦੇ ਕਸਬਾ Nadala ਵਿਖੇ ਜ਼ਿਲ੍ਹਾ ਪੱਧਰੀ ਸਿਖਲਾਈ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਸ਼ਿਖਾ ਭਗਤ PCS ਵਧੀਕ ਡਿਪਟੀ ਕਮਿਸ਼ਨਰ Kapurthala ਵੱਲੋਂ ਕੀਤਾ ਗਿਆ ਅਤੇ ਹਰਪ੍ਰੀਤ ਕੌਰ ਸੰਯੁਕਤ ਡਾਇਰੈਕਟਰ ਅੰਕੜਾ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ Punjab ਵੱਲੋਂ ਪ੍ਰਧਾਨਗੀ ਕੀਤੀ ਗਈ। ਇਸ ਦੌਰਾਨ SDM Bholath Navneet Kaur ਬੱਲ, ਖੇਤੀਬਾੜੀ ਅਫਸਰ ਡਾਕਟਰ ਬਲਬੀਰ ਚੰਦ ਅਤੇ ਹੋਰ ਅਧਿਕਾਰੀ ਸ਼ਾਮਲ ਰਹੇ। ਇਸ ਮੌਕੇ ਵਧੀਕ ਡਿਪਟੀ ਕਮਿਸ਼ਨਰ Kapurthala ਦਾ ਕਹਿਣਾ ਹੈ ਕਿ ਖੇਤੀ ਮਾਹਰਾਂ ਪਾਸੋਂ ਸਾਉਣੀ ਦੀਆਂ ਫਸਲਾਂ ਸੰਬੰਧੀ ਤਕਨੀਕੀ ਗਿਆਨ ਬਾਰੇ ਜਾਣਕਾਰੀ ਦਿੱਤੀ ਗਈ ਹੈ। ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਣ ਦੀ ਬਜਾਏ ਇਸ ਨੂੰ ਜ਼ਮੀਨ ਵਿੱਚ ਹੀ ਮਿਲਾਇਆ ਜਾਵੇ। ਉਨ੍ਹਾਂ ਕਿਸਾਨਾਂ ਨੂੰ ਕਿਹਾ ਕਿ ਖੇਤੀ ਦੇ ਚੰਗੇ ਭਵਿੱਖ ਦੇ ਲਈ ਕੁਦਰਤੀ ਸੋਮਿਆਂ ਦੀ ਦੁਰਵਰਤੋਂ ਨਾ ਕੀਤੀ ਜਾਵੇ।
ਹਾਂਜੀ ਸਰ, ਜਿਹੜਾ ਪ੍ਰੋਗਰਾਮ ਲਿਖਿਆ ਗਿਆ, ਕੀ ਕੈਂਪ ਸੀ, ਸਾਨੂੰ ਦੱਸੋ ਜਰਾ।
ਅੱਜ ਦਾ ਜਿਹੜਾ ਸਾਡਾ ਕਿਸਾਨ ਭਲਾਈ ਕੈਂਪ ਹੈਗਾ, ਜ਼ਿਲ੍ਹੇ ਵਿੱਚ ਅਸੀਂ ਲਾਇਆ, ਇਹਦੇ ਵਿੱਚ ਸਾਡੇ ਜਿਹੜੇ ਕੁਦਰਤੀ ਸੋਮੇ ਆ ਉਹਨਾਂ ਦੀ ਸੰਭਾਲ ਜਿਹੜੀ ਹੈਗੀ ਆ, ਸਾਡਾ ਪਾਣੀ ਆ, ਸਾਡੀ ਹਵਾ, ਸਾਡੀ ਮਿੱਟੀ ਆ, ਉਹਨਾਂ ਨੂੰ ਕਿੱਦਾਂ ਅਸੀਂ ਬਚਾਉਣਾ, ਉਹਦੇ ਬਾਰੇ ਯਾਨੀ ਕਿ ਕਿਸਾਨ ਵੀਰਾਂ ਨੂੰ ਜਿਹੜੀ ਜਾਣਕਾਰੀ ਉਹ ਦਿੱਤੀ ਗਈ ਆ। ਇਹਦੇ ਨਾਲ ਨਾਲ ਜਿਹੜੀਆਂ ਸਾਉਣੀ ਦੀਆਂ ਫਸਲਾਂ ਹੈਗੀਆਂ, ਉਹਨਾਂ ਵਾਸਤੇ ਵੀ ਕਿਸਾਨਾਂ ਨੂੰ ਤਕਨੀਕੀ ਜਾਣਕਾਰੀ ਦਿੱਤੀ ਗਈ ਆ ਕਿ ਕਿਹੜੀਆਂ Punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵਰਾਇਟੀਆਂ ਸਿਫਾਰਸ਼ ਕੀਤੀਆਂ ਹੋਈਆਂ, ਕਿੰਨਾ ਬੀਜ ਪਾਉਣਾ ਔਰ ਸਮੇਂ ਸਿਰ ਉਹਦੀ ਲਵਾਈ ਔਰ ਬੀਜ ਦੀ ਸੋਧ ਕਿੱਦਾਂ ਕਰਨੀ ਆ, ਔਰ ਖਾਦਾਂ ਦੀ ਜਿਹੜੀ ਵਰਤੋਂ ਆ ਉਹ ਮਿੱਟੀ ਪਰਖ ਆਧਾਰ 'ਤੇ ਪਾਉਣੀ ਆ। ਖਾਦਾਂ ਦੇ ਨਾਲ, ਰਸਾਇਣਕ ਖਾਦਾਂ ਦੇ ਨਾਲ ਨਾਲ ਅਸੀਂ ਉਹਨਾਂ ਨੂੰ ਇਹ ਵੀ ਯਾਨੀ ਕਿ ਤਕਨੀਕੀ ਜਾਣਕਾਰੀ ਦਿੱਤੀ ਆ ਕਿ ਜਿਹੜੀਆਂ ਸਾਡੀਆਂ ਜੈਵਿਕ ਖਾਦਾਂ ਹੈਗੀਆਂ ਅਤੇ ਜੀਵਾਣੂ ਖਾਦਾਂ ਹੈਗੀਆਂ, ਉਹਨਾਂ ਦੀ ਵੀ ਨਾਲ ਆਪਾਂ ਸੁਮੇਲ ਜਿਹੜਾ ਹੈਗਾ ਉਹ ਰਸਾਇਣਕ ਖਾਦਾਂ ਦੇ ਨਾਲ ਕਰਨਾ ਹੈਗਾ। ਇੱਦਾਂ ਹੀ ਜਿਹੜੇ ਛੋਟੇ ਤੱਤ ਹੈਗੇ ਆ ਅਤੇ ਜਿੱਦਾਂ ਜਿੰਕ ਦੀ ਘਾਟ ਆ ਜਾਂਦੀ ਆ, ਲੋਹੇ ਦੀ ਘਾਟ ਆ ਜਾਂਦੀ ਆ, ਕਈ ਕਿਸਾਨ ਵੀਰ ਜਿਹੜੇ ਹੈਗੇ ਆ ਉਹ ਜਿਹੜੀ ਲੋਹਾ ਖਾਦ ਹੈਗੀ ਆ ਉਹਨੂੰ ਉੱਦਾਂ ਪਾ ਦਿੰਦੇ ਆ, ਇਹਦੀ ਸਪਰੇਅ ਕਰਨੀ ਆ, ਇਹਨੂੰ ਕਦੇ ਵੀ ਖਾਦ ਵਾਂਗ ਨਹੀਂ ਪਾਉਣਾ। ਇਸ ਕਰਕੇ ਇਹਦੇ ਬਾਰੇ ਵੀ ਤਕਨੀਕੀ ਜਿਹੜੀ ਜਾਣਕਾਰੀ ਆ ਉਹ ਦਿੱਤੀ ਗਈ ਆ। ਨਾਲੋਂ ਨਾਲ ਹੀ ਜਿਹੜੇ ਨਦੀਨ ਨਾਸ਼ਕ ਦੀ ਸਪਰੇਅ ਕਿੱਦਾਂ ਕਰਨੀ ਆ, ਕਦੋਂ ਸਪਰੇਅ ਕਰਨੀ ਆ, ਪਾਣੀ ਕਿੰਨਾ ਪਾਉਣਾ ਅਤੇ ਉਹ ਕਿਹੜੀ ਸਟੇਜ 'ਤੇ ਸਪਰੇਅ ਕਰਨੀ ਆ, ਕਿਹੜੀ ਦਵਾਈ ਹੈਗੀ ਆ, ਉਹਦੇ ਬਾਰੇ ਵੀ ਵਿਸਤਾਰ ਪੂਰਵਕ ਜਿਹੜੀ ਹੈਗੀ ਆ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਗਈ ਆ। ਇੱਦਾਂ ਹੀ ਨਾਲ ਜਿਹੜੇ ਕੀੜੇ ਮਕੌੜੇ ਹੈਗੇ ਆ ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਕੀੜੇ ਮਕੌੜਿਆਂ ਦੀ ਆਪਾਂ ਰੋਕਥਾਮ ਜਿਹੜੀ ਹੈਗੀ ਆ ਉਹ ਕਿੱਦਾਂ ਕਰਨੀ ਆ, ਕਿਉਂਕਿ ਸਾਡੇ ਕਈ ਮਿੱਤਰ ਕੀੜੇ ਵੀ ਹੁੰਦੇ ਆ ਵਿੱਚ, ਕਈ ਵਾਰ ਯਾਨੀ ਕਿ ਜਿਹੜੇ ਦੁਸ਼ਮਣ ਕੀੜੇ ਹੁੰਦੇ ਆ ਉਹਨਾਂ ਦੀ ਮਿਕਦਾਰ ਘੱਟ ਹੁੰਦੀ ਆ, ਮਿੱਤਰ ਕੀੜਿਆਂ ਦੀ ਜ਼ਿਆਦਾ ਹੀ ਹੁੰਦੀ ਆ। ਇਸ ਕਰਕੇ ਜਿੱਥੇ ਮਿੱਤਰ ਕੀੜਿਆਂ ਦੀ ਗਿਣਤੀ ਜ਼ਿਆਦਾ ਹੁੰਦੀ ਆ ਉੱਥੇ ਸਾਨੂੰ ਯਾਨੀ ਕਿ ਘੱਟ ਸਪਰੇਅ ਕਰਨ ਦੀ ਲੋੜ ਪੈਂਦੀ ਆ। ਇੱਦਾਂ ਹੀ ਬਿਮਾਰੀਆਂ ਬਾਰੇ ਵੀ ਜਿਹੜੀ ਕਿਸਾਨਾਂ ਨੂੰ ਫਸਲਾਂ ਦੀਆਂ ਜਿਹੜੀਆਂ ਬਿਮਾਰੀਆਂ ਹੈਗੀਆਂ ਉਹਨਾਂ ਵਾਸਤੇ ਵੀ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ।
ਕਿਸਾਨਾਂ 'ਚ ਕਿੱਦਾਂ ਦਾ ਉਤਸ਼ਾਹ ਦੇਖਿਆ ਗਿਆ ਅੱਜ?
ਬਹੁਤ ਵਧੀਆ ਉਤਸ਼ਾਹ ਜੀ, ਕਿਸਾਨਾਂ ਨੇ ਯਾਨੀ ਕਿ ਨਾ ਕੀ ਆ ਤਕਨੀਕੀ ਜਾਣਕਾਰੀ ਜਿਹੜੀ ਆ ਉਹ ਹਾਸਲ ਕੀਤੀ ਆ। ਕਿਸਾਨ ਤੁਸੀਂ ਆਪ ਦੇਖ ਰਹੇ ਆ ਕਿ ਜਿੰਨੀਆਂ ਵੀ ਅਸੀਂ ਪ੍ਰਦਰਸ਼ਨੀਆਂ ਲਾਈਆਂ, ਜਿਹੜੀ ਪਰਾਲੀ ਨੂੰ ਸਾਂਭ ਸੰਭਾਲ ਵਾਸਤੇ ਅਸੀਂ ਯਾਨੀ ਕਿ ਸਮਾਰਟ ਸੀਡਰ ਰੱਖਿਆ ਹੋਇਆ, ਸਰਫੇਸ ਸੀਡਰ ਬਾਰੇ ਦੱਸ ਰਹੇ ਹਾਂ। ਇੱਦਾਂ ਹੀ ਯਾਨੀ ਕਿ ਦਰਖਤ ਲਾਉਣ ਵਾਸਤੇ ਯਾਨੀ ਕਿ ਨਾ ਕੀ ਆ ਫੋਰੈਸਟ ਡਿਪਾਰਟਮੈਂਟ ਜਿਹੜਾ ਹੈਗਾ ਉਹ ਫ੍ਰੀ ਕਿਸਾਨਾਂ ਨੂੰ ਬੂਟੇ ਜਿਹੜੇ ਹੈਗੇ ਆ ਉਹ ਦੇ ਰਹੇ ਆ ਜੀ। ਉਹ ਕਾਫੀ ਉਤਸ਼ਾਹ ਜਿਹੜਾ ਹੈਗਾ ਉਹ ਕਿਸਾਨਾਂ ਦੇ ਵਿੱਚ ਦੇਖਿਆ ਗਿਆ ਜੀ।
ਠੀਕ ਹੈ।